ਤਾਂ ਇੱਕ ਹੋਰ ਹਵਾਈ ਜਹਾਜ਼ ਵੱਡੇ ਹਾਦਸੇ ਦਾ ਸ਼ਿਕਾਰ ਹੋਣੋਂ ਬਚਿਆ ਏ। ਤਾਂ ਏਅਰਪੋਰਟ ਦੇ ਉੱਤੇ ਹਵਾਈ ਜਹਾਜ਼ ਦੇ ਵਿੱਚੋਂ ਅੱਗ ਦੇ ਚੰਗਿਆੜੇ ਨਿਕਲੇ ਨੇ। ਤਾਂ ਜਿਵੇਂ ਹੀ ਲੈਂਡਿੰਗ ਇਸ ਹਵਾਈ ਜਹਾਜ਼ ਦੀ ਏਅਰਪੋਰਟ ਤੇ ਹੁੰਦੀ ਹੈ, ਤਾਂ ਏਅਰਪੋਰਟ ਦੇ ਉੱਤੇ ਜਹਾਜ਼ ਦੇ ਵਿੱਚੋਂ ਚੰਗਿਆੜੇ ਨਿਕਲਦੇ ਦਿਖਾਈ ਦਿੰਦੇ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਜੇ ਕੁਝ ਦਿਨ ਪਹਿਲਾਂ ਹੀ ਅਹਿਮਦਾਬਾਦ ਦੇ ਵਿੱਚ ਇੱਕ ਵੱਡਾ ਹਵਾਈ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਸੈਂਕੜੇ ਜਾਨਾਂ ਚਲੀਆਂ ਗਈਆਂ ਸਨ। ਤਾਂ ਹੁਣ ਇੱਕ ਵੱਡੇ ਹਵਾਈ ਹਾਦਸੇ ਤੋਂ ਬਚਾਅ ਹੋਇਆ ਹੈ। ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਲਖਨਊ ਏਅਰਪੋਰਟ ਤੋਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਲੈਂਡਿੰਗ ਵੇਲੇ ਜਹਾਜ਼ ਦੇ ਪਹੀਏ ਦੇ ਵਿੱਚੋਂ ਅੱਗ ਦੇ ਚੰਗਿਆੜੇ ਨਿਕਲੇ ਨੇ। ਜਹਾਜ਼ ਦੇ ਵਿੱਚ 250 ਯਾਤਰੀ ਸਵਾਰ ਹੁੰਦੇ ਨੇ। ਤਾਂ ਸਾਊਦੀ ਅਰਬ ਤੋਂ ਹੱਜ ਯਾਤਰੀਆਂ ਨੂੰ ਲੈ ਕੇ ਇਹ ਜਹਾਜ਼ ਆ ਜਿਹੜਾ ਉਹ ਆਇਆ ਸੀ, ਲੇਕਿਨ ਲੈਂਡਿੰਗ ਦੌਰਾਨ ਕੁਝ ਅਜਿਹਾ ਹੁੰਦਾ ਹੈ ਕਿ ਇਸ ਦੇ ਵਿੱਚੋਂ ਚੰਗਿਆੜੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਤਾਂ ਲਖਨਊ ਏਅਰਪੋਰਟ ਦੇ ਉੱਤੇ ਵੱਡਾ ਏਅਰ ਕ੍ਰੈਸ਼ ਟਲ ਗਿਆ ਹੈ, ਵੱਡਾ ਹਵਾਈ ਹਾਦਸਾ ਹੈ ਜਿਹੜਾ ਉਹ ਟਲ ਗਿਆ ਹੈ। ਤਾਂ ਸਾਊਦੀ ਅਰਬ ਤੋਂ ਆਏ ਹੱਜ ਯਾਤਰੀਆਂ ਨਾਲ ਭਰੇ ਜਹਾਜ਼ SV3112 ਦੀ ਲੈਂਡਿੰਗ ਦੌਰਾਨ ਪਹੀਏ ਦੇ ਵਿੱਚੋਂ ਅੱਗ ਦੀ ਚੰਗਿਆੜੀ ਨਿਕਲੀ ਹੈ। ਜਹਾਜ਼ ਦੇ ਵਿੱਚ 250 ਯਾਤਰੀ ਸਵਾਰ ਹੁੰਦੇ ਨੇ। ਜੇ ਗੱਲ ਕੀਤੀ ਜਾਵੇ, ਅਹਿਮਦਾਬਾਦ ਦੇ ਵਿੱਚ ਇੱਕ ਵੱਡਾ ਭਿਆਨਕ ਹਵਾਈ ਹਾਦਸਾ ਹੋਇਆ ਸੀ, ਜਿੱਥੇ ਉਡਾਣ ਭਰਦੇ ਹੀ ਜਹਾਜ਼ ਆ ਜਿਹੜਾ ਉਸ ਦੀ ਪਾਵਰ ਘਟਦੀ ਜਾਂਦੀ ਹੈ ਅਤੇ ਫਿਰ ਉਹ ਇੱਕ ਇਮਾਰਤ ਦੇ ਵਿੱਚ ਜਾ ਕੇ ਕ੍ਰੈਸ਼ ਹੋ ਜਾਂਦਾ ਹੈ। ਤਾਂ ਬਹੁਤ ਸਾਰੀਆਂ ਮੌਤਾਂ ਨੇ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਈਆਂ ਸੀ। ਤਾਂ ਲਗਾਤਾਰ ਜੇ ਗੱਲ ਕੀਤੀ ਜਾਵੇ, ਪਿਛਲੇ ਕੁਝ ਦਿਨਾਂ ਵਿੱਚ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ। ਤਾਂ ਬੀਤੇ ਦਿਨ ਕੇਦਾਰਨਾਥ ਦੇ ਵਿੱਚ ਵੀ ਇੱਕ ਹੈਲੀਕਾਪਟਰ ਕ੍ਰੈਸ਼ ਦੇ ਵਿੱਚ 7 ਜਣਿਆਂ ਦੀ ਜਾਨ ਚਲੀ ਗਈ ਹੈ। ਤਾਂ ਅੱਜ ਇੱਕ ਵੱਡਾ ਹਵਾਈ ਹਾਦਸਾ ਹੋਣੋਂ ਟਲਿਆ ਹੈ, ਜਿੱਥੇ ਲਖਨਊ ਏਅਰਪੋਰਟ ਦੇ ਵਿੱਚ ਉੱਤਰ ਪ੍ਰਦੇਸ਼ ਦੇ ਵਿੱਚ ਇਹ ਜਹਾਜ਼ ਆ ਜਿਹੜਾ ਉਹ ਲੈਂਡ ਹੋਇਆ ਸੀ ਅਤੇ ਲੈਂਡਿੰਗ ਦੌਰਾਨ ਲੈਂਡਿੰਗ ਗੀਅਰ ਦੇ ਵਿੱਚੋਂ ਅੱਗ ਦੀਆਂ ਚੰਗਿਆੜੀਆਂ ਨੇ ਜਿਹੜੀਆਂ ਉਹ ਨਿਕਲਦੀਆਂ ਦਿਖਾਈ ਦਿੰਦੀਆਂ ਨੇ। ਤਾਂ ਇਹ ਹੁਣ ਜਾਂਚ ਦਾ ਵਿਸ਼ਾ ਹੈ ਕਿ ਕਿਹੜੇ ਕਾਰਨਾਂ ਕਰਕੇ ਇਸ ਜਹਾਜ਼ ਦੇ ਵਿੱਚੋਂ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਉਹ ਨਿਕਲੀਆਂ ਨੇ। ਤਾਂ ਪੂਰੇ ਮਾਮਲੇ ਦੀ ਜਾਂਚ ਆ ਜਿਹੜੀ ਉਹ ਸੰਬੰਧਿਤ ਅਦਾਰਿਆਂ ਦੇ ਵੱਲੋਂ, ਸੰਬੰਧਿਤ ਅਥਾਰਟੀਆਂ ਦੇ ਵੱਲੋਂ ਕੀਤੀ ਜਾਵੇਗੀ। ਲੇਕਿਨ ਵਾਕਈ ਇਸ ਗੱਲ ਨੂੰ ਲੈ ਕੇ ਲੋਕ ਵੱਡੇ ਫਿਕਰ ਦੇ ਵਿੱਚ ਪੈ ਗਏ ਸੀ ਕਿ ਅਗਰ ਕੋਈ ਅਣਹੋਣੀ ਹੋ ਜਾਂਦੀ ਤਾਂ ਕੀ ਬਣਦਾ। ਤਾਂ 250 ਕੀਮਤੀ ਜਾਨਾਂ ਨੇ ਜਿਹੜੀਆਂ ਉਹ ਇਸ ਹਵਾਈ ਜਹਾਜ਼ ਦੇ ਵਿੱਚ ਸਵਾਰ ਸਨ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਦੇ ਵਿੱਚ ਅੱਗ ਲੱਗਣ ਪਿੱਛੇ ਕਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ।